ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਸਾਰੇ ਠੀਕ ਠਾਕ ਹੋ ਜੀ? ਆਸ ਕਰਦਾ ਸਭ ਠੀਕ ਠਾਕ ਹੋਵੋਗੇ ਜੀ। ਇਹ ਹੈਗਾ ਜੀ ਬਿਆਸ ਦਰਿਆ, ਬਿਆਸ ਦਰਿਆ ਦੀ ਵੀਡੀਓ ਹੈ ਜੀ ਸ੍ਰੀ ਹਰਗੋਬਿੰਦਪੁਰ ਦੀ। ਵੇਖ ਸਕਦੇ ਹੋ ਤੁਸੀਂ ਬਿਆਸ ਦਰਿਆ ਦੇ ਵਿੱਚ ਕਿੰਨਾ ਕਿੰਨਾ ਪਾਣੀ ਆ। ਪਪੂਲਰ ਲੱਗੇ ਹੋਏ ਆ, ਪਪੂਲਰ ਪੂਰੇ ਡੁੱਬੇ ਹੋਏ ਆ। ਆਹ ਬੇੜੀ ਹੈ ਜੀ। ਬਹੁਤ ਹੀ ਬਿਆਸ ਦਰਿਆ ਵਿੱਚ ਪਾਣੀ ਆ। ਹਲੇ ਤੱਕ ਵੀ ਲੋਕਾਂ ਦੀਆਂ ਫਸਲਾਂ ਸਾਰੀਆਂ ਬਰਬਾਦ ਹੋ ਗਈਆਂ। ਵੇਖ ਲਓ, ਝੋਨੇ ਸਾਰੇ ਡੁੱਬੇ ਪਏ ਆ। ਇਹ ਅਪਡੇਟ ਹੈ ਜੀ ਤਾਜ਼ੀ ਤਾਜ਼ੀ। ਤੇ ਦੇਖ ਲਓ ਹੁਣ ਝੋਨੇ ਪੂਰੇ ਡੁੱਬੇ ਪਏ ਆ। ਤੇ ਇਹ ਝੋਨਿਆਂ ਦੇ ਵਿੱਚੋਂ ਕੀ ਬਚੂਗਾ ਜੀ ਜ਼ਿਮੀਂਦਾਰ ਨੂੰ? ਇਹ ਸਰਕਾਰਾਂ ਤੇ ਰੱਬ ਦੀ ਮਾਰ ਹੀ ਆ ਜੀ ਬਿਲਕੁਲ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਕਰਿਓ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰਿਓ। ਝੋਨੇ ਪੂਰੇ ਹੀ ਡੁੱਬ ਚੁੱਕੇ ਆ। ਪਾਣੀ ਬਹੁਤ ਤੇਜ਼ੀ ਦੇ ਨਾਲ ਵਗ ਰਿਹਾ ਜੀ। ਤੁਸੀਂ ਪਾਣੀ ਦੀ ਰਫ਼ਤਾਰ ਵੀ ਦੇਖ ਸਕਦੇ ਹੋ ਤੇ ਝੋਨਿਆਂ ਦਾ ਹਾਲ ਵੀ ਵੇਖ ਸਕਦੇ ਹੋ। ਤੇ ਆਹ ਸੜਕ ਤੇ ਵੇਖੋ ਜੀ, ਕਿੱਦਾਂ ਸਭ ਵਿਚਾਰੇ ਬੈਠੇ ਆ ਜੀ, ਘਰੋਂ ਬੇਘਰ ਹੋਏ ਆ। ਸਭ ਉੱਚੇ ਥਾਂ ਤੇ ਆਣ ਕੇ ਪਸ਼ੂ ਡੰਗਰ ਤੇ ਆਪਣੇ ਕੁੱਲੀ ਬੰਨ੍ਹ ਕੇ ਤਰਪਾਲਾਂ ਦੀ ਤੇ ਬੈਠੇ ਆ। ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਜੀ, ਜਿਹੜੇ ਵੀ ਕਰ ਸਕਦੇ ਆ ਜੀ। ਆ ਜੇ ਜੇ ਸਿੰਘ ਹੋਣੀਂ ਆਏ ਆ ਜੀ ਦਵਾਈ ਦੇਣ। ਬਹੁਤ ਵਧੀਆ ਕੰਮ ਕੀਤਾ ਜੀ ਇਹਨਾਂ ਨੇ ਤੇ ਇਹਨਾਂ ਸਾਰਿਆਂ ਨੂੰ ਦਵਾਈ ਦਿੱਤੀ। ਵੇਖੋ ਕਿਸ ਤਰ੍ਹਾਂ ਬੈਠੇ ਹੋਏ ਆ ਸਾਰੇ। ਇਹ ਸ੍ਰੀ ਹਰਗੋਬਿੰਦਪੁਰ ਟਾਂਡੇ ਰੋਡ ਤੇ ਹੈ ਜੀ। ਸਭ ਇਸ ਤਰ੍ਹਾਂ ਬੈਠੇ ਵਿਚਾਰੇ ਦੁਵੱਲੇ, ਸੜਕ ਦੀ ਸਾਈਡ ਉੱਚੇ ਥਾਂ ਤੇ ਆਣ ਕੇ ਬੈਠੇ ਆ। ਨਾ ਲਾਈਟ ਆ, ਨਾ ਕੁਛ ਕੋਈ, ਸਾਰਾ ਮੁਸ਼ਕਲ ਬਹੁਤ ਆ ਜੀ ਇਹਨਾਂ ਵਾਸਤੇ। ਮੱਛਰ ਬਹੁਤ ਆ, ਗਰਮੀ ਦੇ ਵਿੱਚ ਰਹਿਣਾ ਵੀ ਆ, ਕੋਈ ਸੇਫਟੀ ਨਹੀਂ, ਕੋਈ ਕੀੜਾ ਪਤੰਗਾ ਵੀ ਹੋ ਸਕਦਾ ਹੈ ਜੀ। ਤੁਸੀਂ ਵੇਖੋ ਕਿੱਦਾਂ ਝਾੜੀਆਂ ਬੂਟੀਆਂ ਲੱਗੀਆਂ ਵਾ, ਇਹਨਾਂ ਦੇ ਵਿੱਚ ਰਹਿਣਾ ਕਿੰਨਾ ਔਖਾ ਵਾ। ਬਹੁਤ ਬਹੁਤ ਵੇਖੋ ਕਿੰਨਾ ਕਿੰਨਾ ਪਾਣੀ ਹੋਇਆ ਹੈ ਜੀ। ਲੋਕਾਂ ਦੇ ਘਰ ਪੂਰੇ ਡੁੱਬੇ ਹੋਏ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਟਰਾਲੀਆਂ ਤੇ ਲੋਕਾਂ ਨੇ ਤਰਪਾਲਾਂ ਪਾਈਆਂ ਵਾ, ਕਿਸੇ ਨੇ ਕੁਛ ਕੀਤਾ ਵਾ। ਆਹ ਦਰਿਆ ਵੇਖੋ ਜੀ ਕਿਸ ਤਰ੍ਹਾਂ ਛੱਲਾਂ ਮਾਰਨ ਡਿਆ ਵਾ, ਪੂਰੇ ਸਿਖਰਾਂ ਤੇ ਆ ਜੀ। ਡਰ ਲੱਗਦਾ ਵਾ ਦਰਿਆ ਦੇ ਥੱਲੇ ਕੋਈ ਖਲੋਤਾ ਹੋਵੇ ਤੇ ਇੰਨੇ ਜ਼ੋਰ ਦੀ ਨਾਲ ਧੜਕਣ ਤੇਜ਼ ਹੋ ਜਾਂਦੀ ਹੈ ਜੀ। ਇੰਨਾ ਤੇਜ਼ ਪਾਣੀ ਦਰਿਆ ਦਾ, ਬਹੁਤ ਤੇਜ਼ ਪਾਣੀ ਹੈ ਜੀ। ਤੇ ਆਹ ਕੋਠਾ ਵੇਖ ਲਓ, ਬਾਬੇ ਦੀ ਜਗ੍ਹਾ ਬਣਾਈ ਸੀ ਪੀਰ ਦੀ, ਤੇ ਅੱਧਾ ਡੁੱਬ ਚੁੱਕਾ ਵਾ। ਤੇ ਅਗਾੜੀ ਦਰਿਆ ਦੇ ਵਿੱਚ ਕਿੰਨਾ ਪਾਣੀ ਹੋਊਗਾ, ਇਹਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ। ਆ ਬੇੜੀਆਂ ਤੇ ਲੋਕਾਂ ਨੂੰ ਜਿਹੜੇ ਕਿ ਘਰਾਂ 'ਚ, ਉੱਚਿਆਂ ਘਰਾਂ ਦੇ ਬੈਠੇ, ਉਹਨਾਂ ਨੂੰ ਸਮਾਨ ਦੇਣ ਵਾਸਤੇ ਜਾਣ ਡਏ ਆ ਤੇ ਪਾਣੀ ਬਹੁਤ ਜ਼ਿਆਦਾ ਵਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਜ਼ਰੂਰ ਜੀ।